ਹੈਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਵੀਰਵਾਰ ਤੇ ਬਹੁਤ ਮੀਂਹ ਆਇਆ ਸੀ ਸਾਡੇ ਅੱਜ। ਤੇ ਹੁਣ ਦੁਪਹਿਰ ਦਾ ਟਾਈਮ ਆ ਤਿੰਨ ਕੁ ਵਜੇ ਦਾ ਤੇ ਆਪਾਂ ਕੁਤਰਦੇ ਸੀ ਕੱਖ। ਤੇ ਬਹੁਤ ਸਾਰੇ ਭੈਣ ਭਰਾ ਹਨਾ ਮਸ਼ੀਨ ਬਾਰੇ ਪੁੱਛਦੇ ਸੀਗੇ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦਿੰਨੇ ਆ ਡਿਟੇਲ। ਉਦੋਂ ਪਹਿਲਾਂ ਵੀ ਜਿਹੜੇ ਆਪਣੇ ਨਾਲ ਹਨਾ ਭੈਣ ਭਰਾ ਨਵੇਂ ਜੁੜਦੇ ਆ, ਉਹ ਪੁੱਛਦੇ ਹੁੰਦੇ ਤੁਹਾਡਾ ਪਿੰਡ ਕਿਹੜਾ। ਸਾਡਾ ਪਿੰਡ ਵੀਰੇ ਭੁੱਚੋ ਕਲਾਂ। ਤੇ ਇਹ ਵੀ ਪੁੱਛਦੇ ਆ ਵੀ ਭੁੱਚੋ ਤਾਂ ਕਿੰਨੀਆਂ, ਵੀ ਸੋਡੀ ਭੁੱਚੋ ਕਿਹੜੀ ਆ। ਸਾਡੀ ਵੀਰੇ ਜਿਹੜਾ ਡੇਰਾ ਬਾਬਾ ਰੂਮੀ ਵਾਲਾ ਉਹ ਭੁੱਚੋ ਆ, ਪੱਕੀ ਭੁੱਚੋ ਵੀ ਕਹਿ ਦਿੰਦੇ ਇਹਨੂੰ। ਤੇ ਇੱਕ ਕਿਸੇ ਦਾ ਹਨਾ ਵੀ ਕਮੈਂਟ ਆਇਆ ਸੀਗਾ, ਉਹ ਪੁੱਛਦੇ ਸੀਗੇ ਵੀ ਤੁਹਾਡੇ ਵੀ ਫੋੜੇ ਫੁੰਸੀ ਵਾਲੇ ਵੀ ਡਾਕਟਰ ਹੈਗੇ ਨੇ। ਹਾਂਜੀ ਵੀਰੇ, ਵੈਦ ਹੈਗੇ ਆ ਸਾਡੇ ਇੱਥੇ, ਨਛੱਤਰ ਵੈਦ ਕੇ, ਬਹੁਤ ਵਧੀਆ ਨੇ ਉਹ, ਦੂਰੋਂ ਦੂਰੋਂ ਲੋਕ ਆਉਂਦੇ ਆ ਉਹਨਾਂ ਦੇ ਤੇ ਬਹੁਤ ਵਧੀਆ ਇਲਾਜ ਕਰਦੇ ਆ। ਤੇ ਇੱਕ ਆਪਾਂ ਤੁਹਾਨੂੰ ਹਨਾ ਉਹ ਦਵਾਈ ਦਾ ਦੱਸਿਆ ਸੀਗਾ ਵੀ ਜਿਹੜੀ ਮੱਝ ਹਿਲਦੀ ਹੋਵੇ ਜੇ ਕਿਸੇ ਦੀ, ਵੀ ਟੀਕਾ ਲਾਉਣ ਤੋਂ ਤੁਸੀਂ ਉਹ ਦਵਾਈ ਦਿਆ ਕਰੋ। ਤੇ ਉਹਦੇ ਵੀਰੇ ਮੈਨੂੰ ਇੰਨੇ ਸੋਹਣੇ ਕਮੈਂਟ ਆਏ ਹਨਾ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ, ਉਹ ਕਹਿੰਦੇ ਵੀ ਅਸੀਂ ਵੀ ਵਰਤੀ ਆ ਭੈਣੇ। ਇੱਕ ਹਰਪ੍ਰੀਤ ਕੌਰ ਮਾਨ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਵੀ ਸਾਨੂੰ ਆਏ ਸੀ ਸਾਡੀ ਮੱਝ ਵੇਚਣੀ ਪਊ, ਪਰ ਅਸੀਂ ਵੀ ਵੀਡੀਓ ਦੇਖ ਕੇ ਉਹ ਦਵਾਈ ਲਿਆਂਦੀ ਤੇ ਦਿੱਤੀ ਤੇ ਬਹੁਤ ਵਧੀਆ ਲੱਗਿਆ ਸਾਨੂੰ ਵੀ ਸਾਡੀ ਮੱਝ ਵਧੀਆ ਮਿਲਣ ਲੱਗ ਗਈ। ਤੇ ਚਲੋ ਜੀ ਹਨਾ, ਪਰਮਾਤਮਾ ਸ਼ੁਕਰ ਆ ਤੁਹਾਡੀ ਮੱਝ ਵਧੀਆ ਮਿਲਣ ਲੱਗ ਗਈ। ਤੇ ਬਸ ਵੀਰੇ ਆਪਾਂ ਹਨਾ ਉਹੀ ਚੀਜ਼ਾਂ ਤੁਹਾਨੂੰ ਦੱਸਦੇ ਹੁੰਦੇ ਆ ਜਿਹੜੀਆਂ ਵੀ ਆਪਾਂ ਇਸਤੇਮਾਲ ਕਰਦੇ ਹਾਂ, ਵਰਤਦੇ ਹਾਂ, ਜਿਨ੍ਹਾਂ ਦੇ ਵਧੀਆ ਰਿਜ਼ਲਟ ਨੇ। ਹੁਣ ਜਿਨ੍ਹਾਂ ਦੇ ਰਿਜ਼ਲਟ ਹੀ ਨਹੀਂ ਵਧੀਆ ਹਨਾ, ਉਹ ਆਪਾਂ ਕਿਸੇ ਨੂੰ ਅੱਗੇ ਸ਼ੇਅਰ ਨਹੀਂ ਕਰਦੇ।
ਤੇ ਚਲੋ ਹੁਣ ਆਪਾਂ ਕੱਖ ਕੁਤਰਦੇ ਹਾਂ ਤੇ ਨੇ ਦਿਖਾਉਣੇ ਤੁਹਾਨੂੰ ਮਸ਼ੀਨ ਤੇ ਡਿਟੇਲ ਦਿੰਦੇ ਹਾਂ। ਤੇ ਇੱਕ ਹੋਰ ਕਿਸੇ ਦਾ ਕਮੈਂਟ ਆਇਆ ਸੀ, ਉਹ ਪੁੱਛਦੇ ਸੀਗੇ ਵੀ ਤੁਸੀਂ ਚਿਚੜਾਂ ਦਾ ਤੇ ਕਿਹਾ ਸੀ ਵੀ ਟੁੱਟੇ ਸਿੰਗ ਤੋਂ ਜਿਹੜੀ ਦਵਾਈ ਦਿੱਤੀ ਸੀ ਉਹਦਾ ਨਹੀਂ ਦੱਸਿਆ। ਉਹ ਵੀਰੇ ਚਿਚੜਾਂ ਲਈ ਆਪਾਂ ਬੀਟਸ ਬੀਟਸ ਆ, ਹਾਂ, ਉਹ ਦਵਾਈ ਵਰਤਦੇ ਹੁੰਦੇ ਹਾਂ। ਹੁਣ ਆਪਣੇ ਵੀ ਖਤਮ ਹੋਈ ਪਈ ਆ, ਇਹਨਾਂ ਦੇ ਥੋੜ੍ਹੀਆਂ ਥੋੜ੍ਹੀਆਂ ਲੱਗ ਗਈਆਂ। ਉਹਦੇ ਨਾਲ ਮਹੀਨਾ ਵੀਹ ਦਿਨ ਵੀ ਬਹੁਤ ਵਧੀਆ ਲੱਗਦਾ, ਜਮਾਂ ਨਹੀਂ ਚਿਚੜੀਆਂ ਲੱਗਦੀਆਂ। ਉਹ ਦਵਾਈ ਬਹੁਤ ਵਧੀਆ ਹੈਗੀ, ਇਹ ਮੇਲੇ ਤੋਂ ਲੈ ਲੈ ਕੇ ਆਏ ਸੀਗੇ। ਭੁੱਲ ਵੀਰੇ ਮੈਂ ਜਾਂਦੀ ਹਾਂ ਨਾ, ਜਦੋਂ ਕੋਈ ਆਪਦਾ ਦੁੱਖ ਸੁੱਖ ਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗ ਜਾਂ, ਉਦੋਂ ਭੁੱਲ ਜਾਂਦੀ ਹਾਂ ਵੀ ਕਾਹਦੇ ਬਾਰੇ ਦੱਸਣਾ ਸੀਗਾ। ਅਤੇ ਉਹ ਟੁੱਟੇ ਸਿੰਗ ਤੋਂ ਜਿਹੜੀਆਂ ਆਪਾਂ ਗੋਲੀਆਂ ਦਿੱਤੀਆਂ ਸੀਗੀਆਂ, ਵੈਸੇ ਦਿੱਤੀਆਂ ਹੋਰ ਕਾਸੇ ਤੋਂ ਸੀ, ਉਹ ਵੀ ਦੱਸਦੀ ਹਾਂ, ਅਤੇ ਪਰ ਇਹਦੇ ਸਿੰਗ ਨੂੰ ਵੀ ਵਧੀਆ ਆਰਾਮ ਆ ਗਿਆ। ਬਾਪੂ ਸਾਡਾ ਉਡੀਕੀ ਜਾਂਦਾ, ਕਹਿੰਦਾ ਆਪਾਂ ਕੱਖ ਕੁਤਰ ਗਏ, ਹਨਾ ਪਾਪਾ? ਮੈਂ ਕਿਹਾ ਪਾਪਾ ਉਡੀਕੀ ਜਾਂਦਾ ਵੀ ਕੱਖ ਕੁਤਰ ਗਏ। ਚਲੋ ਆ ਰਹੀ ਵੀਰੇ ਮਸ਼ੀਨ ਆਪਣੀ, ਤੇ ਇਹ ਕੱਖ ਪੱਠਾ ਬਹੁਤ ਵਧੀਆ ਕੁਤਰਦੀ ਆ। ਤੇ ਪਾਪਾ ਕਿੰਨੇ ਦੀ ਆਈ ਸੀ ਮਸ਼ੀਨ ਆਪਣੀ?
ਅਠਾਰਾਂ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ ਬਿਨਾਂ ਮੋਟਰ।
ਅਠਾਰਾਂ ਹਜ਼ਾਰ ਦੀ ਨਾ, ਬਿਨਾਂ ਮੋਟਰ ਤੋਂ ਆਈ ਸੀ ਵੀਰੇ ਅਠਾਰਾਂ ਹਜ਼ਾਰ ਦੀ। ਤੇ ਇਹਨੂੰ ਹੋ ਗਏ ਚਾਰ ਪੰਜ ਸਾਲ ਹੋ ਗਏ ਨਾ ਆਪਣੇ।
ਹੋ ਗਈ, ਹੋ ਗਈ।
ਹਾਂ, ਤੇ ਕੱਖ ਕਿਵੇਂ ਕੁਤਰਦੀ ਆ ਪਾਪਾ?
ਬਾਹਲੇ ਵਧੀਆ ਪੱਕਿਆ ਕਰ।
ਨਾਲੇ ਥਾਂ ਥਾਂ ਥੋੜ੍ਹਾ ਜਿਹਾ ਰੋਕਦੀ ਆ ਵਧੀਆ। ਜਦੋਂ ਕੱਖ ਨਹੀਂ ਹੁੰਦੇ ਤੇ ਉਦੋਂ ਅਸੀਂ ਇਹਨੂੰ ਰੋੜ ਕੇ ਅੰਦਰ ਲਾ ਦਿੰਦੇ ਹਾਂ ਉੱਧਰ ਕਮਰੇ 'ਚ। ਤੇ ਕੱਖ ਪੱਠਾ ਬਹੁਤ ਜ਼ਿਆਦਾ ਸੋਹਣਾ ਕੁਤਰਦੀ ਆ। ਤੇ ਆ ਰਹੀ ਆਪਣੀ ਬੈਸਟ ਬੈਸਟ ਦਵਾਈ। ਇਹ ਤਾਂ ਵੈਸੇ ਆਪਾਂ ਉਹਦੇ ਇੱਥੇ ਰੱਖ ਕੇ ਭੁੱਲ ਗਏ ਜਿਹਦੇ ਵੀਡੀਓ ਬਣਾਈ ਸੀ, ਹੁਣ ਤਾਂ ਕਿਸੇ ਨੂੰ ਨਹੀਂ ਯੂਜ ਕਰਦੇ, ਇਹਨੂੰ ਹੀ ਦਿੰਨੇ ਹੁੰਨੇ ਆ। ਤੇ ਇਹਦੇ ਸਿੰਗ ਨੂੰ ਵੀ ਵਧੀਆ ਆਰਾਮ ਆ ਗਿਆ। ਇਹ ਆ ਗਿਆ ਵੀਰੇ ਇਹਦੇ ਨਾਲ ਟਿਸ਼ੂ ਐਡ, ਦੇਖੋ ਇਹਦੇ ਨਾਲ ਇਹ ਹੈਗੀ ਆ ਵੀਰੇ ਅੰਦਰੂਨੀ ਜ਼ਖਮ ਕੋਈ ਵੀ ਹੋਵੇ ਮਤਲਬ ਕਿ ਪਸ਼ੂ ਦੇ। ਇਹ ਨਾ ਸਾਡੇ ਆ ਮੱਝ ਦਾ ਜਿਵੇਂ ਹਨਾ ਗੋਡਾ ਸੁੱਜਿਆ ਪਿਆ ਗਾ, ਪਹਿਲਾਂ ਬੈੜ ਦਾ ਵੀ ਸੁੱਜਿਆ ਸੀਗਾ, ਇਹਦੇ ਨਾਲ ਲੱਤ ਜਮਾ ਪਾਟਣ ਤੇ ਆ ਗਈ ਸੀ। ਡਾਕਟਰ ਨੇ ਇਹਦੇ ਵਾਸਤੇ ਦਿੱਤੀ ਸੀ ਇਹ, ਜਿਨ੍ਹਾਂ ਦੇ ਵੀ ਐਂ ਗੋਡੇ ਜੇ ਸੁੱਜ ਜਾਂਦੇ ਆ ਨਾ। ਵੀ ਪਹਿਲਾਂ ਮੈਂ ਡਾਕਟਰ ਕਹੀ ਗਿਆ, ਕਹਿੰਦਾ ਨਾ ਇਹ ਪੱਕਾ ਥਾਂ ਕਰਕੇ ਆ। ਮੈਂ ਕਿਹਾ ਨਹੀਂ ਵੀਰੇ ਵੀ ਇਹਨੂੰ ਦੇ ਕੇ ਜਾ ਤੂੰ ਕੋਈ ਦਵਾਈ, ਤੇ ਫਿਰ ਉਹ ਦੇ ਦੇ ਗਏ ਸੀਗੇ। ਤੇ ਗੋਡਾ ਵੀ ਇਹਦਾ ਥੋੜ੍ਹਾ ਜਿਹਾ ਰਹਿ ਗਿਆ। ਦੇਖੋ ਇਹ ਲੱਤ ਇੰਨੀ ਜ਼ਿਆਦਾ ਸੁੱਜ ਗਈ ਸੀ ਨਾ ਵੀ ਇਹਦਾ ਵਿਚਾਰੇ ਤੋਂ ਬੈਠੇ ਵੀ ਨਹੀਂ ਜਾਂਦਾ ਸੀ, ਮੁਸ਼ਕਲ ਆਉਂਦੀ ਸੀ। ਹਾਂ ਪੁੱਤ, ਤੇ ਉਹਨੂੰ ਆਰਾਮ ਆ ਗਿਆ। ਤੇ ਦੇਖੋ ਸਿੰਗ ਵੀ ਇਹਦਾ ਵਧੀਆ ਸੁੱਕ ਗਿਆ ਤੇ ਇਹਨਾਂ ਗੋਲੀਆਂ ਨਾਲ। ਤੇ ਆਪਾਂ ਦੋ ਦੋ ਦਿੰਦੇ ਸੀ ਗੋਲੀਆਂ ਉਹਨਾਂ ਨੂੰ। ਤੇ ਅੱਜ ਹੈਗੀ ਆ ਠੰਡ, ਤੇ ਅੱਜ ਵਧੀਆ ਕਰੀ ਜਾਂਦੀਆਂ ਗਾਲੇ, ਨਹੀਂ ਅੱਗੇ ਤਾਂ ਵਿਚਾਰੀਆਂ ਹੌਂਕੀ ਜਾਂਦੀਆਂ ਹੁੰਦੀਆਂ। ਵੈਸੇ ਮੱਝਾਂ ਨਹੀਂ ਇੰਨਾ ਕਰਦੀਆਂ, ਬੈੜ ਸਾਡੀ ਬਹੁਤ ਜ਼ਿਆਦਾ ਹੌਂਕਦੀ ਆ।
ਚਲੋ ਵੀਰੇ, ਆਪਾਂ ਕੁਤਰੀਏ ਕੱਖ, ਕਿਤੇ ਫਿਰ ਮੀਂਹ ਕਣੀ ਆ ਜੇ। ਮੀਂਹ ਆ, ਤੂੜੀ ਮੈਂ ਹੁਣ ਪਾ ਕੇ ਹਟੀ ਆ, ਹਜੇ ਉਹ ਦੂਜੀ ਲਿਆਉਣ ਵਾਲੀ ਆ, ਹੁਣ ਜਾ ਕੇ ਲੈ ਕੇ ਆਊਂ। ਚਲੋ ਬਾਪੂ, ਸੱਚ ਪਹਿਲਾਂ ਬੇਹੇ ਪਾਵਾਂ ਨਾ ਮੈਂ, ਪਹਿਲਾਂ ਬੇਹੇ ਕੱਖ ਸਿੱਟ ਲਈਏ ਬਈ ਆਪਾਂ ਇੱਧਰ। ਤੇ ਬਣੇ ਰਹੋ ਬਲੌਗ ਦੇ ਨਾਲ, ਤੇ ਜਿਹੜੇ ਭੈਣ ਭਰਾ ਜੁੜ ਰਹੇ ਆ ਨਵੇਂ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਈ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮੰਮੀ ਕਿੱਥੇ ਆ ਆਪਾਂ? ਹੈ ਪਾਪਾ ਕਿੱਥੇ ਆ? ਲਾਡੋ, ਲਾਡੋ, ਲਾਡੋ ਕਹਿੰਦਾ ਲਾਡੋ, ਲਾਡੋ ਝਾਕਦੀ ਹੈ ਨਾਂ ਲੈ ਤੋਂ। ਨਾਂ ਰੱਖੇ ਦਾ ਵੀਰੇ ਫਾਇਦਾ ਇਹ। ਲਾਡੋ, ਲਾਡੋ, ਇਹਦੀ ਮਾਂ ਦਾ ਨਾਂ ਹੈਗਾ ਰਾਣੋ। ਜਿਹਨੂੰ ਕਹਿ ਦਿੰਦੇ ਰਾਣੋ ਖੜੀ ਹੋ ਜਾ, ਉਹਦੀ ਖੜੀ ਹੋ ਜਾਂਦੀ ਹੈ। ਜਿਹੜੇ ਨਵੇਂ ਭੈਣ ਭਰਾ ਜੁੜੇ ਆ ਬਈ, ਉਹ ਐ ਨਾ ਕਹਿ ਦਿਓ ਤੁਸੀਂ ਤਾਂ ਪਾਣੀ ਨਹੀਂ ਸੰਨੀ ਰਲਾਈ ਜਾਂਦੇ ਹੋ। ਆਪਾਂ ਵੀ ਫੀਡ ਬਣਵਾ ਕੇ ਲਿਆਉਣੇ ਆ, ਉਹ ਦਾਣੇ ਵਾਂਗੂ ਪਾਉਣੇ ਹੁੰਦੇ ਆ। ਪੁਰਾਣੇ ਭੈਣ ਭਰਾਵਾਂ ਨੂੰ ਪਤਾ ਸਾਰਿਆਂ ਨੂੰ। ਲਾਈਟ ਹੈਗੀ ਆ ਮੈਂ ਹੁਣ ਪਾਪਾ ਵਾਲਾ ਇੱਧਰੋਂ।
ਲੋ ਬਈ ਮੀਂਹ ਆ ਗਿਆ ਬਹੁਤ ਜ਼ਿਆਦਾ ਤੇ ਕੱਖ ਵੀ ਨਹੀਂ ਕੁਤਰੇ ਗਏ। ਆਪਾਂ ਤਾਂ ਮਸ਼ੀਨ ਦਿਖਾਉਣੀ ਸੀ ਪਾਪਾ, ਕੱਖ ਕੁਤਰ ਗਏ ਹਨਾ, ਹੁਣ ਕਿੱਥੇ ਕੁਤਰ ਲਾਂਗੇ, ਹੁਣ ਮੀਂਹ ਆ ਗਿਆ, ਉਹ ਸਾਰਾ ਪਾਣੀ ਉੱਧਰ ਜਾਂਦਾ।
ਸਾਰਾ ਪੱਕ ਲਾਂਗੇ। ਕਿਉਂ ਨਹੀਂ ਭਾਈ ਲਾਈਟ ਵਗ ਜੂਗੀ, ਫਿਰ ਪਾਣੀ ਦਾ ਕਿਹੜਾ ਜਾਂਦਾ
ਲਾਈਟ ਦੇਖੀ ਜਾਊ ਹੁਣ। ਉਹ ਹੈਗਾ ਸੀਗਾ
ਲੱਗ ਜਾਂਦੇ ਹੁਣ।
ਇਹਨਾਂ ਨੂੰ ਤਾਂ ਨਜ਼ਾਰਾ ਵਧੀਆ, ਨਹਾ ਲੈਣੀ ਆ। ਆਹ ਅੰਦਰ ਵਿਚਾਰੀਆਂ ਗੋਹਾ ਰਹਿ ਗਿਆ ਹਜੇ ਮੇਰਾ ਸਿੱਟਣ ਵਾਲਾ। ਇੱਕ ਘਰ ਦੇ ਹਾਲਾਤ ਦੇਖੋ ਬਈ, ਇੱਧਰੋਂ ਪਾਣੀ ਸਾਰਾ ਰੁੜ ਰੁੜ ਕੇ ਉਰੇ ਆ ਜਾਂਦਾ। ਮੰਮੀ ਚੀਰੀ ਜਾਂਦੇ ਸੀ ਸਬਜ਼ੀ, ਮੇਰੇ ਨਾਲ ਮੱਝਾਂ ਬਣਾਉਂਦੇ ਸੀ, ਭਿੱਜ ਗਈ। ਕਿੱਥੇ ਕਿੱਥੇ ਮੀਂਹ ਆ ਬਈ ਦੱਸਿਓ ਜ਼ਰੂਰ। ਉਹ ਤਾਂ ਕਹਿੰਦੇ ਆ ਸਾਰਾ ਸਾਰੇ ਕਿਤੇ ਹੀ ਆ ਮੀਂਹ, ਇਹ ਸਾਰੇ ਹੀ ਆ ਨਾ ਪਾਪਾ, ਇਹ ਮੀਂਹ ਤਾਂ ਸਾਰੇ ਕਿਤੇ ਹੀ ਅੱਜ ਵਾਲਾ ਮੀਂਹ ਤਾਂ ਕਹਿੰਦੇ ਹੈ। ਹਾਂ
ਇਹ ਨਹੀਂ
ਹਾਂਜੀ ਬਈ, ਰਹਿ ਗਿਆ ਆਪਣਾ vlog ਬਣਾਉਣ ਲੱਗੇ, ਆਪਾਂ ਕਿਹਾ ਸੀ ਕੰਟੀਨਿਊ ਰੱਖੋ, ਫਿਰ ਸਰਦਾਰ ਜੀ ਦਾ ਫੋਨ ਆ ਗਿਆ, ਆਪਾਂ ਉਹ ਸੁਣਨ ਲੱਗ ਗਏ, ਉਹ ਵੀ ਜ਼ਰੂਰੀ ਸੀ ਸੁਣਨਾ। ਭਿੱਜ ਗਏ ਮੀਂਹ 'ਚ ਕੱਖ ਪੱਠਾ ਪਾਉਂਦੇ। ਤੇ ਵੀਰੇ ਪਸ਼ੂਆਂ ਵਾਲਾ ਹਨਾ ਕੋਈ ਘਾਟੇ ਦਾ ਸੌਦਾ ਨਹੀਂ ਹੁੰਦਾ। ਤੇ ਇੱਕ ਉਹ ਵੀਰ ਨੇ ਬਹੁਤ ਜ਼ਿਆਦਾ ਧੰਨਵਾਦ ਕਰਿਆ ਜਿਨ੍ਹਾਂ ਨੇ ਆਪਾਂ ਵੀਡੀਓ ਪਾਈ ਸੀ ਮੱਝਾਂ ਵਾਲੀ, ਕਹਿੰਦਾ ਭੈਣੇ ਵੀ ਮੈਨੂੰ ਬਹੁਤ ਜ਼ਿਆਦਾ ਫੋਨ ਆਏ। ਤੇ ਆਪਾਂ ਪਹਿਲੀ ਵੀਡੀਓ 'ਚ ਜਿਵੇਂ ਦੱਸਿਆ ਹਨਾ
ਉਹਦਾ ਪੈਪ ਬੰਦ ਹੁੰਦਾ ਉਹਦੇ ਨਾਲ
ਵੀ YouTube ਦੀ ਮੇਰੀ ਕੀ ਕਮਾਈ ਹੈ ਨਾ, ਮੈਂ ਭੈਣ ਭਰਾਵਾਂ ਦਾ ਪਿਆਰ ਹੀ ਖੱਟਿਆ ਤੇ ਬਹੁਤ ਸਾਰੇ ਭੈਣ ਭਰਾ
ਹਾਂ ਪਾਈ ਨਹੀਂ ਕਰਦੇ ਬੰਦ ਵੀ ਨਹੀਂ ਪਾਣੀ ਦਾ।
ਜੁੜ ਰਹੇ ਆ ਮੇਰੇ ਨਾਲ, ਕਿਉਂਕਿ ਆਪਾਂ ਵੀਰੇ ਕੋਈ ਸ਼ੋਸ਼ੇਬਾਜ਼ੀ ਨਹੀਂ ਕਰਦੇ ਨਾ, ਕੋਈ ਫੁਕਰਬਾਜ਼ੀ ਨਹੀਂ। ਜਿਹੜੀ ਲਾਈਫ ਹੈਗੀ ਆ ਨਾ ਤੁਹਾਡੇ ਸਾਹਮਣੇ ਆ, ਜਿਹੜਾ ਜ਼ਿੰਦਗੀ ਦਾ ਹਨਾ ਵੀ ਸੱਚ ਸੀ, ਉਹ ਵੀ ਸੋਚਿਆ ਸੀਗਾ ਵੀ ਚਲੋ ਨਹੀਂ ਦੱਸਦੇ ਹਜੇ, ਪਰ ਮੈਨੂੰ ਲੱਗਿਆ ਨਾ ਕਿਤੇ ਨਾ ਕਿਤੇ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ। ਤੇ ਆਪਾਂ ਜਿਵੇਂ ਪਹਿਲਿਆਂ 'ਚ ਨਾ ਵੀਡੀਓ ਲਾਈ ਸੀਗੀ, ਤੇ ਉਹ ਆਪਾਂ ਗਏ ਸੀ ਅੱਜ ਸ਼ਹਿਰ। ਸ਼ਹਿਰ ਵੀਰੇ ਗਏ ਸੀ ਦਵਾਈ ਲੈਣ। ਮੇਰੇ ਨਾ ਵੀ ਜਿਹੜੇ ਥੱਲੜੇ ਵਾਲੇ ਦੰਦ ਆ ਹਨਾ, ਪਤਾ ਨਹੀਂ ਕਿਉਂ ਇਹਨਾਂ 'ਚ ਸਾਰਿਆਂ 'ਚ ਹੀ ਦਰਦ ਹੋ ਰਿਹਾ ਪਰਸੋਂ ਦਾ। ਠੰਡਾ ਤੱਤਾ ਕੁਛ ਵੀ ਆ ਨਾ, ਚਾਹ ਪਾਣੀ ਪਹਿਲਾਂ ਤਾਂ ਵੀ ਵੈਸੇ ਹੀ ਲੱਗਦਾ ਸੀ ਜਦੋਂ ਚਾਹ ਪੀਂਦੀ ਪਾਣੀ ਪੀਂਦੀ, ਪਰ ਹੁਣ ਊਂ ਵੀ ਦੁਖੀ ਜਾਂਦੇ ਆ। ਡਾਕਟਰ ਨੇ ਐਕਸਰਾ ਵੀ ਕਰਿਆ, ਉਹ ਕਹਿੰਦਾ ਵੀ ਕੋਈ ਰੇਸ਼ਾ ਨਹੀਂ। ਪਹਿਲਾਂ ਐਂ ਸੀਗਾ ਵੀ ਸ਼ਾਇਦ ਰੇਸ਼ਾ ਹੋਵੇ, ਪਤਾ ਨਹੀਂ ਕੀ ਚੱਕਰ ਆ ਵੀਰੇ, ਟੈਨਸ਼ਨ ਹੋ ਜਾਂਦੀ ਹੈ ਨਵੀਂ ਤੋਂ ਨਵੀਂ ਖੜੀ।
ਤੇ ਇੱਕ ਸਾਡੇ ਦੀਦੀ ਆਏ ਹੋਏ ਸੀ ਨਾ, ਆਪਾਂ ਉਹਨਾਂ ਨੂੰ ਗਏ ਸੀਗੇ ਵੀ ਕੱਪੜੇ ਦਵਾਉਣ। ਮੈਂ ਕਿਹਾ ਚਲੋ ਵਿਚਾਰੇ ਹਨਾ ਇਹ ਨਾ ਕਹਿਣ ਵੀ ਜੇ ਸਾਡਾ ਭਰਾ ਨਹੀਂ, ਵੀ ਭਰਾ ਘਰ ਤਾਂ ਹੀ ਨਾਲ ਲੈ ਗਿਆ ਸੀ ਹਨਾ। ਕੋਈ ਵੀ ਭੈਣਾਂ ਹਨਾ ਵੀ ਦੇਣ ਲੈਣ ਦੀਆਂ ਨਹੀਂ ਭੁੱਖੀਆਂ ਹੁੰਦੀਆਂ ਵੀਰੇ, ਮੋਹ ਪਿਆਰ ਦੀਆਂ ਭੁੱਖੀਆਂ ਹੁੰਦੀਆਂ। ਛੁੱਟੀਆਂ 'ਚ ਬਹੁਤ ਸਾਰੀਆਂ ਭੈਣਾਂ ਆਈਆਂ ਹੋਣਗੀਆਂ।
ਇੱਕ ਆਦਮੀ ਆ ਆ ਕੁੱਤੀ ਦੇ ਆ ਦੇ ਲਓ ਵੀ ਕਿੰਨੇ ਕਰ ਗਏ ਆ ਕੀ ਨਹੀਂ ਕਰਨਾ
ਚਲੋ ਆਪਣੇ ਵਰਗਿਆਂ ਤੋਂ ਤਾਂ ਕਿਤੇ ਨਹੀਂ ਜਾਇਆ ਜਾਂਦਾ, ਜਿਹੜੇ ਵੀਰੇ ਬੱਝੇ ਹੋਏ ਆ ਕਬੀਲਦਾਰੀ 'ਚ।
ਹੋਊਗਾ।
ਮੈਂ ਵੈਸੇ ਪਹਿਲਾਂ ਵੀ ਬਹੁਤ ਘੱਟ ਜਾਂਦੀ ਸੀ, ਕਿਉਂਕਿ ਮੇਰੀ ਦਰਾਣੀ ਪਹਿਲਾਂ ਹਨਾ ਵੀ ਉਹਦੇ ਦਿਓਰ ਦੇ ਨਾਲ ਰਹੀ ਆ, ਤੁਹਾਨੂੰ ਦੱਸਿਆ ਵੀ ਦਿਓਰ ਆਰਮੀ 'ਚ ਆ, ਤੇ ਜਾਂ ਉਹ ਜ਼ਿਆਦਾਤਰ ਉਹ ਉਹਦੇ ਪਿੰਡ ਰਹਿੰਦੇ ਸੀਗੇ। ਮੈਂ ਬਹੁਤ ਘੱਟ ਜਾਂਦੀ ਸੀ ਪਹਿਲਾਂ, ਜਮਾਂ ਇਕੱਲੀ ਸੀ, ਫਿਰ ਉਹਦੇ ਹੁੰਦੀ ਤੋਂ ਚੱਲ ਕਿਤੇ ਨਾ ਕਿਤੇ ਜਾ ਆਈ।
ਅਗਲੇ ਤਾਂ
ਵੈਸੇ ਪਸ਼ੂਆਂ ਨੂੰ ਛੱਡ ਕੇ ਜਾਣ ਨੂੰ ਕਿਤੇ ਦਿਲ ਨਹੀਂ ਕਰਦਾ ਹਨਾ, ਜਿਹੜਾ ਜਿਹੜੇ ਬੰਦੇ ਨੂੰ ਪਸ਼ੂਆਂ ਦਾ ਸ਼ੌਂਕ ਪੈ ਜੇ। ਤੂੜੀ ਆਪਣੀ ਲੱਗੀ ਫਿਰਦੀ ਕਣਕ ਨੂੰ।
ਮੈਂ
ਤੇ ਫਿਰ ਆਹ ਜਿਹੜੀਆਂ ਦਵਾਈਆਂ ਆਪਾਂ ਨੂੰ ਦੱਸੀਆਂ, ਪਸ਼ੂਆਂ 'ਚ ਰਹਿ ਰਹਿ ਕੇ ਹਨਾ ਬੰਦਾ ਅੱਧਾ ਡਾਕਟਰ ਬਣ ਜਾਂਦਾ। ਟਿਸ਼ੂ ਐਡ ਇਹ ਬਹੁਤ ਵਧੀਆ ਦਵਾਈ ਹੈ ਵੀ ਕਿਸੇ ਨੂੰ ਵੀ ਹਨਾ ਪਸ਼ੂ ਨੂੰ ਵੀ ਕੋਈ ਅੰਦਰੂਨੀ ਪ੍ਰੋਬਲਮ ਆ ਜਾਂ ਵੀ ਹਨਾ, ਜਿਵੇਂ ਆਪਾਂ ਤੁਹਾਨੂੰ ਮੱਝ ਦੀ ਲੱਤ ਬਾਰੇ ਵੀ ਦੱਸਿਆ, ਉਹ ਵੀ ਇਹਦੇ ਨਾਲ ਸੈੱਟ ਹੋ ਗਈ। ਇਹਦਾ ਸਿੰਗ ਸੀ ਉਹ ਵੀ ਵਧੀਆ ਸੁੱਕ ਗਿਆ ਇਹਦੇ ਨਾਲ। ਵੀ ਇਹ ਰੇਸ਼ੇ ਵਗੈਰਾ ਤੋਂ ਨੇ ਇਹ ਗੋਲੀਆਂ, ਬਹੁਤ ਜ਼ਿਆਦਾ ਵਧੀਆ। ਤੇ ਇਹਦੇ ਵੀ ਬਹੁਤ ਸਾਰੇ ਭੈਣ ਭਰਾਵਾਂ ਨੇ ਹਨਾ ਕਮੈਂਟ ਕਰੇ ਵੀ ਰਿਜ਼ਲਟ ਬਹੁਤ ਵਧੀਆ। ਇੱਕ ਵੀਰ ਨੇ ਪਤਾ ਨਹੀਂ ਭੈਣ ਨੇ ਕਰਿਆ ਸੀ, ਉਹ ਕਹਿੰਦੇ ਵੀ ਅਸੀਂ ਦੇ ਰਹੇ ਹਾਂ ਫਿਰ ਵੀ ਇੱਕ ਡੰਗ ਟੀਕਾ ਲਾਉਣਾ ਪੈਂਦਾ। ਉਹ ਵੀਰੇ ਹਨਾ ਵੀ ਤੁਸੀਂ ਜਾਂ ਕਾਫੀ ਟਾਈਮ ਦੇ ਲਾਉਂਦੇ ਹੋਵੋਗੇ ਟੀਕਾ, ਵੀ ਫੇਰ ਮੁਸ਼ਕਲ ਹੋ ਜਾਂਦਾ, ਕਿਉਂਕਿ ਆਪਾਂ ਵੀ ਪਿਛਲੇ ਸੂਏ ਦੱਸਿਆ ਸੀ ਵੀ ਇਹਦੇ ਟੀਕਾ ਲਾਉਣ ਲੱਗ ਗਏ ਸੀ, ਇਹ ਉਦੋਂ ਨਹੀਂ ਖੜੀ। ਪਰ ਹੁਣ ਜਦੋਂ ਵੀ ਇਹ ਹਿੱਲ ਜੁੱਲ ਕਰਦੀ ਆ, ਆਪਾਂ ਨੂੰ ਪਹਿਲੇ ਡੰਗ ਤੋਂ ਹੀ ਪਤਾ ਲੱਗ ਜਾਂਦਾ ਨਾ, ਜਦੋਂ ਨਹੀਂ ਮਿਲਦੀ ਦੂਸਰੇ ਡੰਗ ਆਪਾਂ ਇਹਨੂੰ ਇਹ ਦਵਾਈ ਦੇ ਦਿੰਦੇ ਆ ਤੇ ਇਹ ਵਧੀਆ ਮਿਲ ਪੈਂਦੀ ਆ, ਫਿਰ ਵਧੀਆ ਟਿਕ ਜਾਂਦੀ ਆ। ਤੇ ਬਹੁਤ ਸੋਹਣਾ ਰਿਜ਼ਲਟ ਆ ਇਹਨਾਂ ਦਾ, ਹੋਮਿਓਪੈਥਿਕ ਨਾਲ ਇਹ ਬਹੁਤ ਵਧੀਆ ਦਵਾਈ ਆ ਇਹ। ਤੇ ਕਿਉਂਕਿ ਜੋ ਐਲ ਡੀ ਐਮ ਹੋ ਗਿਆ ਨਾ, ਛੇ ਸਾਢੇ ਛੇ ਸੌ ਦਾ ਲੀਟਰ ਆਉਂਦਾ, ਤੇ ਉਹ ਬਈ ਆਪਣੇ ਤਾਂ ਕੋਈ ਕੰਮ ਨਹੀਂ ਕਰਿਆ ਸੀ ਪਿਛਲੇ ਸਾਲ ਵੀ ਇਹ ਮੱਝ ਤੇ। ਤੇ ਇਹ ਵਧੀਆ ਰਿਜ਼ਲਟ ਆ ਵੀ ਦੋ ਸੌ ਚਾਲੀ ਕੁ ਦਿਨ ਆਉਂਦੀਆਂ ਨੇ, ਇੱਕ ਦੋ ਦਿਨ ਦੇ ਕੇ ਬਸ ਮੁੜ ਕੇ ਟਿਕ ਜਾਂਦੀ ਆ। ਫਿਰ ਜਦੋਂ ਕਿਤੇ ਹਿੱਲ ਜੁੱਲ ਕਰਦੀ ਆ ਆਪਾਂ ਫੇਰ ਦੇ ਦਿੰਦੇ ਆ। ਤੇ ਹੋਰ ਬਹੁਤ ਸਾਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਹੁੰਦੇ ਆ, ਬਹੁਤ ਬਹੁਤ ਧੰਨਵਾਦ ਬਈ ਤੁਹਾਡਾ, ਬਹੁਤ ਜ਼ਿਆਦਾ, ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ।
ਤੇ ਪਿੰਡ ਆਪਾਂ ਤੁਹਾਨੂੰ ਦੱਸਤਾ। ਫੋਨ ਵੀ ਆਪਣਾ ਹੁੰਦਾ ਵੀਰੇ ਕਮੈਂਟਾਂ 'ਚ ਹਨਾ, ਭੈਣ ਭਰਾ ਕਹਿ ਦਿੰਦੇ ਨੇ। ਉਹ ਇੱਕ ਦਿਨ ਇੱਕ ਵੀਰ ਕਹਿੰਦੇ ਸੀ, ਪਤਾ ਨਹੀਂ ਭੈਣ ਸੀ, ਉਹ ਕਹਿੰਦੇ ਅਸੀਂ ਤੁਹਾਡੇ ਪਿੰਡ ਆਏ ਵੀ ਸੀ, ਮਿਲਣਾ ਸੀ। ਮਿਲਣ ਦਾ ਕੋਈ ਚੱਕਰ ਨਹੀਂ ਵੀਰੇ ਹਨਾ, ਆਪਾਂ ਨੂੰ ਮਿਲਣ ਦੀ ਕੋਈ ਪ੍ਰੋਬਲਮ ਨਹੀਂ, ਜਾਂ ਤੁਸੀਂ ਸਾਡੇ ਘਰੇ ਆਉਣਾ ਵੀ ਮੈਨੂੰ ਥੋੜ੍ਹਾ ਜਿਹਾ ਐਂ ਫੀਲ ਹੁੰਦਾ ਹਨਾ ਵੀ ਅਗਲਾ ਆ ਕੇ ਐਂ ਨਾ ਕਹਦੇ ਵੀ ਹਾਏ ਤੁਹਾਡਾ ਤਾਂ ਘਰ ਇਹੋ ਜਿਹਾ ਵੀ, ਕਿਉਂਕਿ ਜਿਵੇਂ ਮੈਂ ਹਨਾ ਵੀ ਮੈਂ ਛੋਟੇ ਜਿਹੇ ਘਰ 'ਚ ਐਡੇ ਕੁ 'ਚ ਹਨਾ, ਤੁਸੀਂ ਦੇਖ ਹੀ ਰਹੇ ਹੋ ਵੀ ਛੋਟੇ ਜਿਹੇ ਘਰ 'ਚ ਵੀ ਇੰਨੇ ਪਸ਼ੂ ਰੱਖੀ ਬੈਠੀ ਆ ਨਾ, ਹੋਰ ਕੋਈ ਹੁੰਦਾ ਵੀ ਇੱਕ ਵੀ ਨਾ ਰੱਖਦਾ ਸ਼ਾਇਦ ਇੱਥੇ ਵੀ।
ਉਹ ਗਈ ਭੈਣ ਦੀ ਬੱਚੀਆਂ ਦੇ ਪਹਿਲਾਂ ਦੀ ਹੈਗੀ
ਬਸ ਪਸ਼ੂਆਂ ਵਾਲਾ ਹੀ ਸਾਡੇ ਵੱਧ ਜਗ੍ਹਾ ਤੇ ਆਪਦੀ ਪਸ਼ੂਆਂ ਵਾਲੀ ਸਮਾਂ ਦੀ ਘੱਟ ਆ।
ਐ ਵੀ ਤੇਰੀ ਮਾਂ
ਤੇ ਹੋਰ ਆਪਾਂ ਨੂੰ ਕੋਈ ਪ੍ਰੋਬਲਮ। ਸਾਡੀ ਹੰਸਾਂ ਦੀ ਜੋੜੀ ਲੜੀ ਜਾਂਦੀ ਹੈ ਹਨਾ ਪਾਪਾ
ਜੋੜੀ ਇਹ ਗੱਲ ਬਣਦੀ ਸਾਡੀ ਰਾਤ ਵਿੱਚ ਕਹਿਣਾ ਮੈਨੂੰ ਇਹ ਲੜਦੇ ਬੜਾ।
ਹੈਂ। ਹੋਰ ਸਾਡੀ ਹੰਸਾਂ ਦੀ ਜੋੜੀ ਬਾਹਲਾ ਲੜਦੀ ਆ ਭਾਈ ਆਪਸ ਵਿੱਚ ਦੀ। ਮੈਂ ਵੀ ਲੜਦੀ ਸੀ ਪਾਪਾ, ਮੈਨੂੰ ਹੁਣ ਪਤਾ ਲੱਗਦਾ, ਮੈਨੂੰ ਹੁਣ ਪਤਾ ਲੱਗਦਾ ਜਾਂ ਵਾਹ ਪਿਆ ਜਾਣੀ ਹੈ ਬਈ ਜਾਂ ਰਾਹ ਪਿਆ ਜਾਣੀ ਹੈ ਹਨਾ।
ਹਾਂ, ਇਹ ਲੜਦੀ।
ਵੀ ਪਹਿਲਾਂ ਆਪਾਂ ਨੂੰ ਕਿਸੇ ਦੇ ਦੁੱਖ ਦਾ ਹਨਾ ਨਹੀਂ ਪਤਾ ਲੱਗਦਾ ਹੁੰਦਾ, ਪਰ ਹੁਣ ਪਤਾ ਲੱਗਦਾ ਹਨਾ ਵੀ ਜਿਨ੍ਹਾਂ ਦੇ ਹਸਬੈਂਡ ਉਹਨਾਂ ਤੋਂ ਦੂਰ ਆ, ਉਹ ਭੈਣਾਂ ਕਿਵੇਂ ਰਹਿੰਦੀਆਂ ਨੇ। ਚਲੋ ਮੰਨਿਆ ਹਨਾ ਜਿਹੜੇ ਵੀ ਬਾਹਰ ਗਏ ਆ ਹਨਾ, ਜਾਂ ਕਿਸੇ ਦੇ ਜਾਂ ਵੀ ਆਰਮੀ 'ਚ ਨੇ ਹਨਾ, ਵੀ ਉਹਨਾਂ ਦੀ ਚਲੋ ਮਹੀਨੇ ਮਹੀਨੇ ਪੇਮੈਂਟ ਆਉਂਦੀ ਆ, ਚਲੋ ਹੌਸਲੇ 'ਚ ਵੀ ਹੁੰਦੇ ਨੇ ਹਨਾ ਵੀ ਚਲੋ ਪੈਸਾ ਕਮਾਉਂਦੇ ਨੇ, ਪੈਸੇ ਖਾਤਰ ਹੀ ਗਏ ਨੇ, ਪੈਸੇ ਖਾਤਰ ਹੀ ਆਪਾਂ ਤੁਰੇ ਫਿਰਦੇ ਹਾਂ। ਪਰ ਆਹ ਜਿਹੜੇ ਹਾਲਾਤਾਂ 'ਤੇ ਆ ਕੇ ਅਸੀਂ ਖੜ੍ਹੇ ਹੋਏ ਹਾਂ, ਮੈਂ ਖੜ੍ਹੀ ਹੋਈ ਹਾਂ, ਉਹ ਬਹੁਤ ਬੁਰੇ ਹਾਲਾਤ ਆ ਬਈ। ਨੇ ਪੈਸਾ ਲੱਗਦਾ, ਨੇ ਹੱਥ ਪੱਲੇ ਨਹੀਂ ਕੁਛ ਆਉਂਦਾ, ਸਾਰਾ ਕੁਛ ਵੀ ਆਪ ਨੂੰ ਦੇਖਣਾ ਪੈਂਦਾ, ਕਬੀਲਦਾਰੀ, ਕਿੱਥੇ ਕੁਛ ਖਰਚ ਕਰਨਾ ਕਿੱਥੇ ਨਹੀਂ। ਸੱਚ ਪੁੱਛਣਾ ਅੱਜ ਮੈਂ ਦੰਦਾਂ ਦੀ ਦਵਾਈ ਲੈਣ ਵੀ ਨਾ ਜਾਵਾਂ ਵੀ ਐਵੇਂ ਦੋ ਚਾਰ ਸੌ ਲੱਗ ਜੂ। ਉਹੀ ਗੱਲ, ਦੋ ਦੋ ਸੌ ਡਾਕਟਰ ਨੇ ਲੈ ਲਿਆ, ਤਿੰਨ ਸੌ ਦੀ ਮੈਡੀਕਲ ਤੋਂ ਦਵਾਈ ਲਿਖਤੀ, ਥੋੜ੍ਹੀਆਂ ਕੁ ਗੋਲੀਆਂ ਨੇ ਤਿੰਨ ਚਾਰ, ਪੰਜ ਸੌ ਰੁਪਇਆ ਲੈ ਲਿਆ ਬਿੰਦ 'ਚ। ਪਰ ਜਿਹਨੇ ਹੈ ਨਾ ਕਮਾਉਣੇ ਆ ਉਹਨੂੰ ਬਹੁਤ ਔਖਾ ਲੱਗਦਾ। ਇੱਕ ਜਿਹਦੇ ਸਿਰ ਗੱਲ ਵੀ ਜਿਹਦੇ ਗਲ ਨਾ ਵੀ ਕਬੀਲਦਾਰੀ ਪੈ ਜਾਂਦੀ ਹੈ। ਮੈਨੂੰ ਪਹਿਲਾਂ ਵੀ ਸੰਸਾ ਨਹੀਂ ਹੁੰਦਾ ਸੀਗਾ ਜਦੋਂ ਵੀ ਇਹ ਆਪ ਕਰਦੇ ਸੀ, ਆਪ ਕਮਾਉਂਦੇ ਸੀ। ਬਸ ਮੈਂ ਤਾਂ ਘਰੇ ਬੈਠੀ ਨੇ ਹੁਕਮ ਹੀ ਲਾਉਣਾ ਸੀ ਵੀ ਅੱਜ ਆਹ ਚੀਜ਼ ਹੈ ਨਹੀਂ, ਆਹ ਚੀਜ਼ ਹੈ ਨਹੀਂ ਨਾ। ਔਰਤ ਕੋਈ ਵੀ ਆ ਨਾ, ਬਸ ਘਰ ਦੀ ਰਾਣੀ ਹੁੰਦੀ ਆ, ਬਸ ਉਹਨੂੰ ਘਰੇ 'ਚ ਕੋਈ ਚੀਜ਼ ਮਿਲੀ ਜਾਵੇ, ਇੱਥੇ ਆਪ ਨੇ ਸਾਰਾ ਕੁਛ ਕਰਨਾ। ਚਲੋ ਬਈ ਜੋ ਰੱਬ ਨੂੰ ਮਨਜ਼ੂਰ ਹੈ ਨਾ।
ਤੇ ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਕਰਦੇ ਹਾਂ। ਤੁਹਾਨੂੰ ਦਿਖਾਈ ਜਾਂਦੇ ਹਾਂ, ਮੀਂਹ ਬਹੁਤ ਪਈ ਜਾਂਦਾ ਤੇ ਬਲੌਗ ਆਪਾਂ ਤੋਂ ਕੰਟੀਨਿਊ ਹੋਇਆ ਨਹੀਂ ਅੱਗੇ। ਜਿੰਨਾ ਕੁ ਤੁਹਾਡੇ ਨਾਲ ਸ਼ੇਅਰ ਹੋ ਗਿਆ ਗੱਲਾਂ ਬਾਤਾਂ ਤੇ ਉਹ ਪ੍ਰਵਾਨ ਕਰਨੀਆਂ। ਮਸ਼ੀਨ ਬਾਰੇ ਪੁੱਛਿਆ ਸੀ, ਉਹ ਵੀ ਦੱਸਤਾ ਬਈ ਆਪਾਂ ਤੁਹਾਨੂੰ ਵੀ ਅਠਾਰਾਂ ਹਜ਼ਾਰ ਦੀ ਆਈ ਸੀ, ਅੱਜ ਤੋਂ ਵੀ ਚਾਰ ਪੰਜ ਸਾਲ ਪਹਿਲਾਂ ਲੈ ਕੇ ਆਏ ਸੀ, ਸ਼ਾਇਦ ਵੱਧ ਹੀ ਟਾਈਮ ਹੋ ਗਿਆ ਹੋਵੇ। ਬਿਨਾਂ ਮੋਟਰ ਤੋਂ ਕੱਖ ਪੱਠਾ ਇਹ ਬਹੁਤ ਵਧੀਆ ਕੁਤਰਦੀ ਆ। ਦਵਾਈ ਬਾਰੇ ਵੀ ਦੱਸਤਾ ਹੈ, ਆਪਾਂ ਪਹਿਲਾਂ ਵੀ ਦੱਸਤਾ ਸੀ। ਤੇ ਇੱਕ ਸੱਚ ਕਮੈਂਟ ਆਇਆ ਸੀ, ਕਹਿੰਦੇ ਗਾਵਾਂ ਨੂੰ ਵੀ ਦੇ ਸਕਦੇ ਆ। ਵੀਰੇ ਆਪਾਂ ਤਾਂ ਮੱਝ ਨੂੰ ਹੀ ਦੇ ਕੇ ਦੇਖਿਆ ਸੀ, ਵੈਸੇ ਗਾਵਾਂ ਹਿਲਦੀਆਂ ਮੈਨੂੰ ਤਾਂ ਪਤਾ ਨਹੀਂ ਸਾਡੀ, ਕਿਉਂਕਿ ਗਾਂ ਹਿਲਦੀ ਨਹੀਂ, ਵਿੱਚ ਚੱਲ ਕਰਦੀਆਂ ਵੀ ਹੋਣਗੀਆਂ ਹਨਾ। ਤੇ ਦੇ ਕੇ ਦੇਖ ਲਓ ਵੀਰੇ ਹਨਾ, ਕੋਈ ਕਿਹੜਾ ਕੋਈ ਡਰ ਹੈ। ਤੇ ਜਿਹੜੀ ਆਪਾਂ ਸੂਣ ਵਾਲੀ ਮੱਝ ਦੀ ਫੀਡ ਹੋਈ, ਆਪਾਂ ਤੁਹਾਨੂੰ ਜੋ ਸਟਾਰਟ ਕਰੀ ਆਪਾਂ ਨਾਲ ਦੀ ਨਾਲ ਦੱਸਾਂਗੇ। ਟਿਸ਼ੂ ਐਡ ਜੇ ਕੋਈ ਰੇਸ਼ਾ ਰੂਸ਼ਾ ਬਣਦਾ ਉਹਦੇ ਲਈ, ਜਾਂ ਕੋਈ ਜ਼ਖਮ ਹੋ ਗਿਆ ਜਿਹਨੂੰ ਆਰਾਮ ਨਹੀਂ ਆ ਰਿਹਾ ਛੇਤੀ ਛੇਤੀ। ਆਹ ਮੱਝ ਦੀ ਨਾ ਸਾਡੀ ਲੱਤ ਵੀ ਸੱਚੀ ਵੀ ਐਂ ਜਮਾਂ ਪਾਟਣ 'ਚ ਆ ਗਈ ਸੀ, ਬਾਹਲੀ ਸੁੱਜ ਗਈ ਸੀ ਮੂਲੋਂ ਜ਼ਿਆਦੇ, ਪਰ ਇਹਦੇ ਨਾਲ ਵਧੀਆ ਸੈੱਟ ਹੋ ਗਈ, ਸਿੰਗ ਵੀ ਇਹਦਾ ਵਧੀਆ ਠੀਕ ਹੋ ਗਿਆ। ਜੇ ਪਸ਼ੂਆਂ 'ਚ ਰਹਿੰਦੇ ਹਾਂ ਤਾਂ ਆਪਾਂ ਬਸ ਅੱਧੇ ਡਾਕਟਰ ਬਣ ਗਏ, ਅੱਧੀਆਂ ਦਵਾਈਆਂ ਦਾ ਤਾਂ ਆਪ ਨੂੰ ਪਤਾ ਲੱਗ ਜਾਂਦਾ। ਤੇ ਚਿਚੜੀਆਂ ਲਈ ਬੀਟਸ ਬੀਟਸ ਉਹ ਆਪਾਂ ਜਿੱਦੇ ਲਿਆਂਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਸਾਡੇ ਵੀ ਖਤਮ ਹੋਈ ਪਈ ਆ ਭਾਈ, ਸਾਡੇ ਵੀ ਥੋੜ੍ਹੀਆਂ ਥੋੜ੍ਹੀਆਂ ਚਿਚੜੀਆਂ ਲੱਗੀਆਂ ਹੋਈਆਂ ਤੇ ਬੱਦਲ ਖੜਕਾ ਬਹੁਤ ਕਰ ਰਿਹਾ, ਆਪਾਂ ਨੂੰ ਕੁਛ ਸੁਣਦਾ ਨਹੀਂ, ਬੱਦਲ ਪਤਾ ਨਹੀਂ ਰੱਬ ਕੀ ਕਵਾਂ। ਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।